ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। 2025 ਦੀ ਗੱਲ ਕਰਾਂਗੇ ਆਪਾਂ, ਕਿੱਦਾਂ ਦਾ ਰਹੇਗਾ ਕੰਨਿਆ ਰਾਸ਼ੀ ਵਾਲਿਆਂ ਦੇ ਲਈ। ਕੰਨਿਆ ਰਾਸ਼ੀ ਕਾਲਪੁਰਸ਼ ਦੀ 6ਵੀਂ ਰਾਸ਼ੀ ਹੈ। 6 ਨੰਬਰ ਜੋ ਹੈ ਬੁੱਧ ਦਾ ਹੈ ਤੇ ਛੇਵਾਂ ਘਰ ਅਗਰ ਦੇਖਿਆ ਜਾਵੇ ਤਾਂ ਕਰਜ਼ਾ, ਬਿਮਾਰੀ, ਰੋਗ ਦਾ ਤੇ ਨਾਨਕੇ ਪੱਖ ਦਾ ਵੀ ਹੈ। ਜਾਣ ਲੈਣਾ ਜ਼ਰੂਰੀ ਹੈ ਕਿ ਕਿਹੜਾ ਘਰ ਤੇ ਕਿਹੜੀ ਰਾਸ਼ੀ ਦਾ ਕੀ ਪ੍ਰਭਾਵ ਪੈਂਦਾ ਹੈ ਜਦੋਂ ਅਸੀਂ ਜਿਸ ਬਾਰੇ ਗੱਲ ਕਰ ਰਹੇ ਹਾਂ। ਕੁਦਰਤ ਕੀ ਹੈ? ਕੁਦਰਤ ਸਾਨੂੰ ਜਿਸ ਲਗਨ ਵਿੱਚ ਜਨਮ ਦਿੰਦੀ ਹੈ, ਜਿਸ ਰਾਸ਼ੀ ਵਿੱਚ ਜਨਮ ਦਿੰਦੀ ਹੈ, ਉਸ ਦਾ ਪ੍ਰਭਾਵ ਸਾਡੇ ਸਰੀਰ ਤੇ, ਸਾਡੇ ਮਨ ਤੇ, ਸਾਡੀ ਜੋ ਬਾਡੀ ਸਟਰਕਚਰ ਹੈ ਜਾਂ ਜੋ ਅਸੀਂ ਸੋਚ ਰਹੇ ਹੁੰਦੇ ਹਾਂ, ਜੋ ਅਸੀਂ ਕਰ ਰਹੇ ਹੁੰਦੇ ਹਾਂ, ਉਸ ਤੇ ਹਮੇਸ਼ਾ ਪੈਂਦਾ। ਇਹ ਤੇ ਅਸੀਂ ਕਹਿ ਹੀ ਨਹੀਂ ਨਾ ਸਕਦੇ ਕਿ ਅਸੀਂ ਸਭ ਤੋਂ ਅਲੱਗ ਬਣੇ ਹੋਏ ਹਾਂ। ਸਭ ਤੋਂ ਅਲੱਗ ਬਣਾਉਣ ਵਾਲੇ ਨੇ ਤੁਹਾਨੂੰ ਉੱਦਾਂ ਦਾ ਹੀ ਬਣਾਇਆ ਜਿੱਦਾਂ ਦੇ ਤੁਹਾਡੇ ਗ੍ਰਹਿ ਨੇ। ਤਾਂ ਜੋ ਵੀ ਪਲੱਸ ਪੁਆਇੰਟ ਤੁਹਾਡੇ ਵਿੱਚ ਹੈ, ਇਹ ਦੇਣ ਵਾਲੀ ਕੁਦਰਤ ਹੀ ਹੈ ਤੇ ਕੁਦਰਤ ਨੇ ਸਾਨੂੰ ਜੋ ਦਿੱਤਾ ਹੈ, ਇਹ ਸਾਡੇ ਸਟਾਰ ਸਾਡੇ ਲਗਨ ਨਿਰਧਾਰਤ ਕਰਦੇ ਆ। ਤਾਂ 6 ਨੰਬਰ ਦੀ ਰਾਸ਼ੀ, 6 ਨੰਬਰ ਕੰਨਿਆ ਲਗਨ ਦੇ ਵਾਲੇ ਜੋ ਜਾਤਕ ਨੇ, ਕਿੱਦਾਂ ਦਾ ਰਹੇਗਾ ਇਹਨਾਂ ਦਾ 2025 ਤੇ ਕਿੱਦਾਂ ਦੇ ਹੁੰਦੇ ਨੇ, ਪਹਿਲਾਂ ਥੋੜ੍ਹੀ ਜਿਹੀ ਇਹ ਜਾਣਕਾਰੀ ਲੈ ਲੈਂਦੇ ਹਾਂ। ਗੋਲ ਚਿਹਰਾ, ਤਕਰੀਬਨ ਤਕਰੀਬਨ ਗੋਲ ਚਿਹਰੇ ਦੇ ਮਾਲਕ ਹੁੰਦੇ ਆ। ਬੜੇ ਦਿਮਾਗੀ, ਹਿਸਾਬੀ ਕਿਤਾਬੀ ਹੁੰਦੇ ਨੇ, ਕਿਉਂਕਿ ਛੇਵੀਂ ਰਾਸ਼ੀ ਬੁੱਧ ਦੀ ਹੈ ਤਾਂ ਬੁੱਧ ਯਾਨੀ ਦਿਮਾਗ ਨਾਲ ਜ਼ਿਆਦਾ ਚੱਲਦੇ ਨੇ। ਅਗਰ ਚੰਦਰ ਸ਼ੁਭ ਹਾਲਾਤ ਵਿੱਚ ਹੋਵੇ ਤਾਂ ਇਹ ਬੜੇ ਅੱਛੇ ਬਿਜ਼ਨਸ ਕਰਨ ਵਾਲੇ ਹੁੰਦੇ ਆ। ਹਾਂ, ਅਗਰ ਕਿਤੇ ਨੌਕਰੀ ਵੀ ਕਰਦੇ ਆ ਤਾਂ ਬੜੀ ਇਮਾਨਦਾਰੀ ਨਾਲ ਕਰਦੇ ਆ, ਕਿਉਂਕਿ ਬੁੱਧ ਤੋਂ ਚੱਲਦੇ ਆ, ਦਿਮਾਗ ਤੋਂ ਚੱਲਦੇ ਆ ਤੇ ਮਨ ਦੀਆਂ ਸਥਿਤੀਆਂ ਨੂੰ ਕਾਬੂ ਕਰਨ ਵਿੱਚ ਇਹਨਾਂ ਦੀ ਬੜੀ ਚੰਗੀ ਪਕੜ ਵੀ ਹੁੰਦੀ ਹੈ। ਠੀਕ ਆਪਣੀ ਉਮਰ ਤੋਂ ਤਕਰੀਬਨ ਤਕਰੀਬਨ ਘੱਟ ਹੀ ਦਿਖਾਈ ਦਿੰਦੇ ਆ ਤੇ ਤਲਾਕ ਦੀ ਨੌਬਤ ਜਿੱਦਾਂ ਮੈਂ ਕਿਹਾ ਨਹੀਂ ਪਹੁੰਚਣ ਦਿੰਦੇ, ਕਿਉਂਕਿ ਸੱਤਵੇਂ ਸਾਹਮਣੇ ਤੋਂ ਦੇਖਿਆ ਜਾਵੇ ਤਾਂ ਸੱਤਵੇਂ ਖਾਨੇ ਦਾ ਮਾਲਕ ਬ੍ਰਹਿਸਪਤ ਹੈ, ਤਾਂ ਬ੍ਰਹਿਸਪਤ ਮਤਲਬ ਬਲੈਸਿੰਗ। ਕਿਸੇ ਨਾ ਕਿਸੇ ਤਰ੍ਹਾਂ ਕੋਈ ਵੱਡਾ ਉਲਝੇਵਾਂ ਪੈ ਵੀ ਜਾਵੇ ਤਾਂ ਬਹੁਤੀ ਵੱਡੀ ਗੱਲ ਇਹਨਾਂ ਵੱਲੋਂ ਨਹੀਂ ਹੁੰਦੀ, ਦੂਜੇ ਪਾਸਿਓਂ ਜਾਂ ਆਲੇ ਦੁਆਲੇ ਸਰਕਲ ਵੱਲੋਂ ਹੀ ਮੰਨੀ ਜਾਂਦੀ ਹੈ। ਇਹ ਆਮ ਤੌਰ ਤੇ ਦੇਖਿਆ ਗਿਆ ਹੈ। ਬੁੱਧ ਲਗਨ ਯਾਨੀ ਕੰਨਿਆ ਲਗਨ ਵਾਲੇ ਬੁੱਧੀਮਾਨ ਤਾਂ ਹੁੰਦੇ ਹੀ ਨੇ। ਕਮਲ ਦੇ ਫੁੱਲ ਤੇ ਸਵਾਰ ਜੋ ਇਹਦੀ ਤਸਵੀਰ ਬਣਾਈ ਗਈ ਹੈ ਨਾ ਕੰਨਿਆ ਰਾਸ਼ੀ ਦੀ, ਆਪਾਂ ਦੇਖੀ ਹੈ, ਹਨਾ, ਤਾਂ ਇਸੇ ਕਰਕੇ ਥੋੜ੍ਹੇ ਸੌਫਟ ਵੀ ਹੁੰਦੇ ਆ ਤੇ ਆਰਾਮ ਪਸੰਦ ਬਹੁਤ ਹੁੰਦੇ ਆ, ਆਪਣੀ ਮਰਜ਼ੀ ਨਾਲ ਕੰਮ ਕਰਦੇ ਆ, ਕੋਈ ਨਹੀਂ ਹੋ ਜਾਣਾ, ਕਰ ਲੈਣਾ, ਕਿਸਮਤ ਤੇ ਬੜਾ ਭਰੋਸਾ ਹੁੰਦਾ ਹੈ। ਕਿਉਂਕਿ ਸ਼ੁੱਕਰ ਜੋ ਹੈ ਨਾ ਇਹਨਾਂ ਦਾ ਮਿੱਤਰ ਗ੍ਰਹਿ ਆ ਬੁੱਧ ਦਾ, ਤੇ ਉਹ ਨੌਵੇਂ ਤੇ ਦੂਜੇ ਖਾਨੇ ਦਾ ਮਾਲਕ ਹੈ ਤੇ ਕਿਸਮਤ ਸ਼ੁੱਕਰ ਮਤਲਬ ਉੱਤੋਂ ਹੀ ਲਿਖਾ ਕੇ ਲਿਆਏ ਹਾਂ ਅਸੀਂ, ਹੈ ਨਾ। ਤੇ ਦੂਸਰਾ ਧਨ ਦਾ ਮਾਲਕ ਵੀ ਸ਼ੁੱਕਰ ਤੇ ਜੋ ਬੁੱਧ ਦਾ ਮਿੱਤਰ ਹੈ, ਅਗਰ ਸ਼ੁੱਕਰ ਦੀ ਸਥਿਤੀ ਵੀ ਜਨਮ ਪੱਤਰੀ ਵਿੱਚ ਬੜੀ ਸ਼ੁਭ ਹੋਵੇ ਜਾਂ ਸ਼ੁੱਕਰ ਦੀ ਦਸ਼ਾ ਆਵੇ ਤਾਂ ਇਹ ਇਨਸਾਨ ਯਾਨੀ ਕੰਨਿਆ ਲਗਨ ਵਾਲਿਆਂ ਨੂੰ ਬਹੁਤ ਚੰਗਾ ਬਿਜ਼ਨਸਮੈਨ, ਫੈਕਟਰੀਆਂ ਦਾ ਮਾਲਕ, ਕਿਉਂਕਿ ਸ਼ਨੀ ਵੀ ਮਿੱਤਰ ਹੈ ਤੇ ਸ਼ਨੀ ਫੈਕਟਰੀ ਦਾ ਕਾਰਕ ਮੰਨਿਆ ਜਾਂਦਾ ਹੈ, ਤਾਂ ਬੜਾ ਵਧੀਆ ਸਕਸੈਸ ਦਿਵਾਉਂਦੀ ਹੈ ਅਗਰ ਸਮੇਂ-ਸਮੇਂ ਤੇ ਮਿੱਤਰ ਗ੍ਰਹਿਾਂ ਦੀ ਦਸ਼ਾ ਚੱਲਦੀ ਰਵੇ ਤਾਂ।
ਦੇਖਿਆ ਜਾਵੇ ਤਾਂ ਜਲਦੀ ਖੁਸ਼ ਤੇ ਜਲਦੀ ਨਾਰਾਜ਼ ਹੋ ਜਾਂਦੇ ਆ। ਪੁਰਸ਼ ਵਿਸ਼ਨੂੰ ਅਤੇ ਕੰਨਿਆ ਤੇ ਦੁਰਗਾ ਮਾਤਾ ਦੇ ਰੂਪ ਵਿੱਚ ਅਗਰ ਪੂਜਾ ਕੀਤੀ ਜਾਵੇ, ਯਾਨੀ ਅਗਰ ਤੁਸੀਂ ਜੈਂਟਸ ਹੋ ਤਾਂ ਤੁਸੀਂ ਵਿਸ਼ਨੂੰ ਭਗਵਾਨ ਤੇ ਅਗਰ ਤੁਸੀਂ ਲੜਕੀ ਹੋ, ਕੰਨਿਆ ਹੋ, ਤਾਂ ਤੁਹਾਨੂੰ ਦੁਰਗਾ ਮਾਤਾ ਦੀ ਪੂਜਾ ਕਰਨੀ ਚਾਹੀਦੀ ਹੈ, ਕਿਉਂਕਿ ਇਹਨਾਂ ਦਾ ਹੀ ਮਾਲਕ ਜੋ ਹੈ ਇਹ ਬੁੱਧ ਦੇ ਗ੍ਰਹਿ ਮੰਨੇ ਜਾਂਦੇ ਆ। ਸਭ ਤੋਂ ਵੱਡੀ ਗੱਲ ਕਿ ਜੋ ਕੰਨਿਆ ਲਗਨ ਵਾਲੇ ਹੁੰਦੇ ਆ ਨਾ, ਕੋਈ ਨਾ ਕੋਈ ਮੈਡੀਸਨ ਵਗੈਰਾ ਜ਼ਰੂਰ ਲੈਂਦੇ ਰਹਿੰਦੇ ਆ ਆਪਣੀ ਤੰਦਰੁਸਤੀ ਲਈ। ਬੜੇ ਵਹਿਮੀ ਟਾਈਪ, ਵਹਿਮੀ ਮੀਨਸ ਉਹ ਨਹੀਂ ਕਿ ਐਵੇਂ ਹੀ ਵਹਿਮ ਕਰਦੇ ਆ ਕਿ ਆਹ ਕਰ ਲਈਏ, ਉਹ ਕਰ ਲਈਏ, ਨਹੀਂ। ਵਹਿਮ ਮਤਲਬ ਇੱਦਾਂ ਦਾ ਕਿ ਕਿਤੇ ਕੋਈ ਬਿਮਾਰੀ ਨਾ ਲੱਗ ਜੇ ਤੇ ਪਹਿਲਾਂ ਤੋਂ ਹੀ ਪਰਹੇਜ਼ ਕਰਕੇ ਚੱਲਦੇ ਆ, ਪਹਿਲਾਂ ਤੋਂ ਹੀ ਇੱਦਾਂ ਕਰਕੇ ਚੱਲਦੇ ਆ, ਤਾਂ ਹੀ ਆਹ ਚੀਜ਼ ਸਹੀ ਹੋ ਸਕਦੀ ਹੈ। ਸਤਰਕ ਰਹਿੰਦੇ ਨੇ ਸਰੀਰ ਨੂੰ ਲੈ ਕੇ, ਉਹ ਤੇ ਚੰਗੀ ਗੱਲ ਹੀ ਹੈ। ਚਲੋ, ਇਹ ਸੀ ਕੰਨਿਆ ਰਾਸ਼ੀ ਬਾਰੇ ਜਾਣਕਾਰੀ ਤੇ ਹੁਣ ਆਪਾਂ ਗੱਲ ਕਰਾਂਗੇ, ਕੰਨਿਆ ਰਾਸ਼ੀ ਦਾ ਮਾਲਕ ਹੋ ਗਿਆ 6 ਨੰਬਰ। ਜੋ ਇਹ ਸਾਲ ਆ ਰਿਹਾ ਉਸ ਦਾ ਨੰਬਰ ਹੈ 9 ਨੰਬਰ। ਕਿਸੇ ਨੰਬਰ ਦੇ ਚੱਕਰ ਵਿੱਚ ਪੈਣ ਤੋਂ ਪਹਿਲਾਂ ਇਹ ਜ਼ਰੂਰ ਦੇਖ ਲੈਣਾ ਹੈ ਕਿ ਦੂਜੇ ਤੁਹਾਡੀ ਜਨਮ ਪੱਤਰੀ ਤੇ ਤੁਹਾਡੇ ਲਗਨ ਦਾ ਮਾਲਕ ਕੀ ਹੈ, ਤਾਂ ਹੋ ਸਕਦਾ ਉਹ ਡੇਟ ਆਫ ਬਰਥ ਤੇ ਨੰਬਰ ਤੁਹਾਡਾ ਮੈਚ ਕਰਦਾ ਹੋਵੇ। ਐਵੇਂ ਬਾਹਲੇ ਚੱਕਰਾਂ 'ਚ ਨਹੀਂ ਪੈਣਾ। ਜਿੰਨੀ ਦੇਰ ਤੱਕ ਕੋਈ ਗ੍ਰਹਿ ਜਾਂ ਕੋਈ ਨੰਬਰ ਜਾਂ ਕੋਈ ਵੀ ਸਾਨੂੰ ਨੁਕਸਾਨ ਨਹੀਂ ਪਹੁੰਚਾਉਂਦਾ, ਉਨੀ ਦੇਰ ਤੱਕ ਉਸ ਨੂੰ ਡਾਂਟਣਾ, ਸੋਟੀ ਮਾਰਨੀ ਸਹੀ ਗੱਲ ਨਹੀਂ ਹੈ, ਉਹਦੇ ਉਪਾਅ ਕਰਨੇ ਵੀ ਸਹੀ ਗੱਲ ਨਹੀਂ ਹੈ। ਤਾਂ ਜਾਂਚ ਸਮਝ ਕੇ ਹਰ ਚੀਜ਼ ਕਰਨੀ ਹੈ ਤੁਸੀਂ, ਠੀਕ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਇਸ ਸਾਲ ਜੋ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਹੇ ਨੇ, ਸੁਣੋ ਧਿਆਨ ਨਾਲ। ਜੋ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਹੇ ਆ ਤੇ ਸਭ ਤੋਂ ਜੋ ਮੇਨ ਗ੍ਰਹਿ ਆ ਉਹ ਤੇ ਤੁਸੀਂ ਜਾਣਦੇ ਹੋ ਕਿ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਬ੍ਰਹਿਸਪਤ ਦੀ। ਦੇਵਗੁਰੂ ਬ੍ਰਹਿਸਪਤ ਜੋ ਕਿ 14 ਮਈ ਨੂੰ ਰਾਸ਼ੀ ਪਰਿਵਰਤਨ ਕਰਕੇ ਮਿਥੁਨ ਰਾਸ਼ੀ ਚ ਆ ਰਹੇ ਆ। ਮਿਥੁਨ ਰਾਸ਼ੀ ਮਤਲਬ ਕੰਨਿਆ ਰਾਸ਼ੀ ਤੋਂ 10ਵੇਂ ਖਾਨੇ ਵਿੱਚ, 10ਵੇਂ ਖਾਨੇ ਵਿੱਚ ਜੋ ਇਹ ਗ੍ਰਹਿ ਆਉਣਗੇ, ਯਾਨੀ ਬ੍ਰਹਿਸਪਤ ਆਏਗਾ, ਤਾਂ 10ਵੇਂ ਆ ਕੇ ਬ੍ਰਹਿਸਪਤ ਪੰਜਵੀਂ ਦ੍ਰਿਸ਼ਟੀ ਨਾਲ ਧਨ ਨੂੰ ਦੇਖੇਗਾ। ਜੋ ਵੀ ਗ੍ਰਹਿ ਜਿਸ ਤਰ੍ਹਾਂ ਤੇ ਦ੍ਰਿਸ਼ਟੀ ਪਾ ਕੇ ਜਿਸ ਰਾਸ਼ੀ ਨੂੰ ਦੇਖਦਾ ਏ, ਉੱਥੇ ਬਲੈਸਡ ਹੁੰਦਾ, ਮਤਲਬ ਬਲੈਸਿੰਗ ਕਰਦਾ ਹੈ, ਤੇ ਜਿਸ ਜਗ੍ਹਾ ਤੇ ਬੈਠਦਾ ਹੈ, ਖਾਸ ਤੌਰ ਤੇ ਦੇਵਤਾ ਗੁਰੂ ਉਸ ਜਗ੍ਹਾ ਤੇ ਭਾਗ ਤਾਂ ਲਾਉਂਦਾ ਹੈ, ਪਰ ਫਾਇਦਾ ਉਸ ਜਗ੍ਹਾ ਨੂੰ ਘੱਟ ਹੀ ਹੁੰਦਾ। ਜਿੱਥੇ ਦੇਖਦਾ ਉੱਥੇ ਹੀ ਆਸ਼ੀਰਵਾਦ ਮਿਲਦਾ ਹੈ। ਤੁਸੀਂ ਜਾਣਦੇ ਹੋ ਇਸ ਚੀਜ਼ ਦਾ ਲੌਜਿਕ ਹੈ। ਤੇ ਗੱਲ ਕਰੀਏ ਆਪਾਂ ਕੰਨਿਆ ਲਗਨ ਵਾਲਿਆਂ ਦੀ, ਤਾਂ ਮਿਥੁਨ ਰਾਸ਼ੀ ਵਿੱਚ ਆਏਗਾ ਬ੍ਰਹਿਸਪਤ ਮਈ ਤੋਂ। ਸ਼ੁੱਕਰ ਜੋ ਹੈ ਇਸ ਦਾ ਕਿਸਮਤ ਦਾ ਮਾਲਕ ਹੈ, ਵਾਰ-ਵਾਰ ਰਾਸ਼ੀ ਪਰਿਵਰਤਨ ਕਰਦਾ ਹੈ, ਤਾਂ ਇਸ ਸਾਲ ਦੀ ਸ਼ੁਰੂਆਤ ਤੇ ਹੀ ਸ਼ੁੱਕਰ ਸ਼ਨੀ ਦੀ ਯੁਤੀ 6ਵੇਂ ਸਥਾਨ ਤੇ ਬਣੇਗੀ ਤੇ ਨਾਲ ਹੀ ਫਰਵਰੀ 'ਚ 29 ਜਨਵਰੀ ਤੋਂ ਬਾਅਦ, ਯਾਨੀ ਫਰਵਰੀ ਦਾ ਮਹੀਨਾ ਪੂਰਾ ਉੱਚ ਦਾ ਸ਼ੁੱਕਰ ਰਹੇਗਾ 7ਵੇਂ ਸਥਾਨ ਵਿੱਚ। ਤਾਂ ਇਸ ਸਾਲ ਦੀ ਸ਼ੁਰੂਆਤ ਵਿੱਚ ਵੀ ਤੇ ਜੋ ਪੰਜਵੀਂ ਦ੍ਰਿਸ਼ਟੀ ਦੂਸਰੇ ਖਾਨੇ ਤੇ ਪਏਗੀ, ਸਹੁਰਾ ਪਰਿਵਾਰ ਮੰਨਿਆ ਜਾਂਦਾ ਦੂਜਾ ਖਾਨਾ, ਤਾਂ ਉਸ ਕਰਕੇ ਵੀ ਸਾਲ ਦੀ ਸ਼ੁਰੂਆਤ ਤੋਂ ਹੀ ਕੰਨਿਆ ਲਗਨ ਤੇ ਕੰਨਿਆ ਰਾਸ਼ੀ ਵਾਲਿਆਂ ਦੇ ਵਿਆਹ ਸ਼ਾਦੀ ਦੇ ਯੋਗ ਬਣਨਗੇ।
ਠੀਕ ਹੈ, ਤਾਂ ਇਸ ਕਰਕੇ ਸ਼ੁੱਕਰ ਦੀ ਸਥਿਤੀ ਤੇ ਬ੍ਰਹਿਸਪਤ ਦੀ ਸਥਿਤੀ ਦੇਖਣੀ ਹੈ ਆਪਾਂ। ਪਰ ਇਸ ਸਾਲ ਕੰਨਿਆ ਲਗਨ ਵਾਲਿਆਂ ਦੀਆਂ ਦੋ ਤਿੰਨ ਪਰੇਸ਼ਾਨੀਆਂ ਵੀ ਆਉਣ ਵਾਲੀਆਂ ਨੇ। ਬੇਸ਼ੱਕ ਸ਼ਨੀ 6ਵੇਂ ਸਥਾਨ ਚੋਂ ਨਿਕਲ ਕੇ 7ਵੇਂ ਸਥਾਨ ਵਿੱਚ 28 ਮਾਰਚ ਤੋਂ ਆ ਜਾਏਗਾ, ਜੋ ਕਿ ਉੱਚ ਦਾ ਸ਼ੁੱਕਰ ਮੰਨਿਆ ਜਾਂਦਾ। 7ਵੇਂ ਸਥਾਨ ਵਿੱਚ ਤੁਹਾਡੇ ਲਈ ਪ੍ਰਾਪਰਟੀ ਲਈ, ਕੰਮਕਾਰ ਲਈ ਬਹੁਤ ਅੱਛਾ ਹੋਏਗਾ। ਤੀਜੀ ਦ੍ਰਿਸ਼ਟੀ ਨਾਲ ਕਿਸਮਤ ਦੇ ਮਾਲਕ ਨੂੰ ਦੇਖੇਗਾ, ਯਾਨੀ 9ਵੇਂ ਖਾਨੇ ਨੂੰ ਦੇਖੇਗਾ, ਤਾਂ ਮਿੱਤਰ ਹੀ ਹੈ ਬੁੱਧ ਤੇ ਸ਼ੁੱਕਰ ਦਾ ਸ਼ਨੀ। ਤਾਂ ਇੱਥੇ ਆ ਕੇ ਇੱਥੇ ਬੈਠ ਕੇ ਸ਼ਨੀ ਸ਼ੁਭ ਕੰਮ ਕਰਨ ਵਾਲਾ ਏ। ਕਾਹਦੇ ਲਈ? ਪ੍ਰਾਪਰਟੀ ਦੇ, ਮਕਾਨ ਘਰ ਨਹੀਂ ਬਣ ਰਿਹਾ ਉਹਦੇ, ਕੋਈ ਹੋਰ ਬਿਲਡਿੰਗ ਬਣਾਉਣੀ ਹੈ ਤੁਸੀਂ ਉਹਦੇ ਲਈ, ਇੱਥੇ ਬੈਠ ਕੇ ਸ਼ੁੱਕਰ ਤੁਹਾਡੇ ਲਈ ਬੜਾ ਸ਼ੁਭ ਕਰਨ ਵਾਲਾ ਹੈ। ਸ਼ਨੀ, ਸੌਰੀ, ਸ਼ਨੀ ਤੇ ਸ਼ੁੱਕਰ ਬਹੁਤ ਸ਼ੁਭ ਕਰਨ ਵਾਲੇ ਆ। ਰਹੀ ਗੱਲ ਆਪਾਂ ਬ੍ਰਹਿਸਪਤ ਦੀ ਪਹਿਲਾਂ ਗੱਲ ਕਰ ਰਹੇ ਸੀ, ਵਿੱਚ ਆਪਾਂ ਸ਼ਨੀ ਦੀ ਕਰਨ ਲੱਗ ਗਏ। ਤਾਂ ਬ੍ਰਹਿਸਪਤ ਜੋ 10ਵੇਂ ਸਥਾਨ ਵਿੱਚ ਹੈ, ਤਾਂ 10ਵੇਂ ਕਿਉਂਕਿ ਬੁੱਧ ਦੇ ਘਰ ਵਿੱਚ ਹੈ, ਧਿਆਨ ਨਾਲ ਸੁਣੋ, ਬੁੱਧ ਦੇ ਘਰ ਵਿੱਚ ਹੋਣ ਕਰਕੇ ਥੋੜ੍ਹੀਆਂ ਪਰਿਵਾਰ ਵਿੱਚ ਬਜ਼ੁਰਗਾਂ ਦੀ ਸਿਹਤ ਖਰਾਬ ਕਰੇਗਾ ਜੀ, ਕਿਉਂਕਿ ਐਂਟੀ ਗ੍ਰਹਿ ਆ। ਠੀਕ, ਥੋੜ੍ਹੇ ਕਲੋਜ਼ਲੀ ਰਿਸ਼ਤੇ ਵੀ ਖਰਾਬ ਹੋ ਸਕਦੇ ਆ। ਜਿੰਨਾ ਤੁਸੀਂ ਤਰਕ ਤੇ ਲੌਜਿਕ ਨਾਲ ਚੱਲੋਗੇ, ਉਨੇ ਹੀ ਜ਼ਿਆਦਾ ਲਾਈਫ ਵਿੱਚ ਸਹੀ ਸਕਸੈਸ ਪਾਓਗੇ ਤੁਸੀਂ, ਖਾਸ ਤੌਰ ਤੇ ਇਸ ਸਾਲ, ਮਤਲਬ 2025, ਯਾਨੀ 1.5 ਕੁ ਸਾਲ ਰਹੇਗਾ ਇਹ, ਕਿਉਂਕਿ ਮਈ 'ਚ ਚੇਂਜ ਹੋਣਾ ਹੈ ਤੇ ਅਗਲੇ ਸਾਲ ਜੂਨ ਜੁਲਾਈ 'ਚ ਜਾ ਕੇ ਇਹ ਅਗਲੀ ਰਾਸ਼ੀ ਵਿੱਚ ਜਾਣ ਵਾਲਾ ਹੈ। ਤਾਂ ਬਹੁਤ ਸਤਰਕ ਰਹਿਣਾ ਤੁਸੀਂ। ਇਸ ਪ੍ਰੋਗਰਾਮ ਦੇ ਅਖੀਰ 'ਚ ਮੈਂ ਥੋੜ੍ਹੇ ਉਪਾਅ ਦੱਸੂੰਗੀ ਤੁਹਾਨੂੰ ਬ੍ਰਹਿਸਪਤ ਦੇ, ਸ਼ਨੀ ਦੇ, ਰਾਹੂ ਕੇਤੂ ਦੇ। ਤੇ ਹੁਣ ਗੱਲ ਕਰਦੇ ਹਾਂ ਆਪਾਂ ਦੋ ਹੋਰ ਜੋ ਦਿੱਗਜ ਗ੍ਰਹਿ, ਵੱਡੇ ਗ੍ਰਹਿ ਮੰਨੇ ਜਾਂਦੇ ਆ, ਰਾਹੂ ਤੇ ਕੇਤੂ। ਰਾਹੂ ਇਸ ਟਾਈਮ ਤੇ ਚੱਲ ਰਿਹਾ ਏ ਮੀਨ ਰਾਸ਼ੀ ਵਿੱਚ, ਬਹੁਤ ਵਧੀਆ। ਮੀਨ ਰਾਸ਼ੀ ਚੋਂ ਨਿਕਲ ਕੇ ਜਾਏਗਾ ਕੁੰਭ ਰਾਸ਼ੀ ਵਿੱਚ, ਕਿਉਂਕਿ ਆਪਣੇ ਤੋਂ ਪਿੱਛੇ ਜਾਂਦਾ ਹੈ। ਤਾਂ ਕੁੰਭ ਰਾਸ਼ੀ ਸ਼ਨੀ ਦੀ ਹੈ। ਕਿਉਂ ਵਧੀਆ? ਕਿਉਂਕਿ ਸ਼ਨੀ ਤੇ ਰਾਹੂ ਮਿੱਤਰ ਨੇ, ਤੇ ਇਹ ਜੋ ਕੰਨਿਆ ਲਗਨ ਵਾਲੇ ਆ, ਇਹਨਾਂ ਦੇ ਹੀ ਜਾਏਗਾ 6ਵੇਂ ਸਥਾਨ ਵਿੱਚ। 6ਵੇਂ ਰਾਹੂ ਸ਼ੁਭ ਮੰਨਿਆ ਜਾਂਦਾ ਹੈ, ਸ਼ਨੀ ਦੇ ਘਰ 'ਚ ਉਸ ਤੋਂ ਵੀ ਸ਼ੁਭ ਮੰਨਿਆ ਜਾਂਦਾ ਹੈ। ਕੇਤੂ ਜਾਏਗਾ 12ਵੇਂ ਸਥਾਨ ਵਿੱਚ, ਤੇ ਤੁਸੀਂ ਜਾਣਦੇ ਹੋ ਜੇ ਰਾਹੂ ਕੇਤੂ ਜੋ ਨੇ, ਕਿਉਂਕਿ 18, ਇਹ ਵੀ 18 ਮਈ ਨੂੰ ਚੇਂਜ ਹੋ ਰਿਹਾ, 14 ਮਈ ਨੂੰ ਜੋ ਬ੍ਰਹਿਸਪਤ ਚੇਂਜ ਹੋ ਰਿਹਾ ਤੇ 18 ਮਈ ਨੂੰ ਰਾਹੂ ਕੇਤੂ ਚੇਂਜ ਹੋ ਰਹੇ ਆ, ਮਈ 'ਚ ਜਾ ਕੇ ਚੇਂਜ ਹੋਣਗੇ, ਪੰਜਵੇਂ ਮਹੀਨੇ। ਤਾਂ ਕੀ ਹੋਇਆ? ਕੇਤੂ ਸੂਰਜ ਦੇ ਘਰ 'ਚ ਚਲਾ ਗਿਆ, ਯਾਨੀ ਕੰਨਿਆ ਲਗਨ ਵਾਲੇ ਤੋਂ 12ਵੇਂ ਸਥਾਨ ਤੇ। ਹੁਣ ਲੌਜਿਕ ਕੀ ਬਣਿਆ? ਕੰਨਿਆ ਲਗਨ ਵਾਲਿਆਂ ਦੀਆਂ ਵਿਦੇਸ਼ ਯਾਤਰਾ ਹੋਣ ਵਾਲੀਆਂ ਨੇ, ਵਿਰੋਧੀ ਦਮਣ ਵਾਲੇ ਆ। ਛੇਵੇਂ ਖਾਨੇ ਵਿੱਚ ਜਾਏਗਾ ਰਾਹੂ, ਤੁਹਾਡਾ ਮਿੱਤਰ ਹੈ, ਤਾਂ ਉਸ ਜਗ੍ਹਾ ਤੇ ਬੈਠਣ ਵਾਲੇ ਉਸ ਜਗ੍ਹਾ ਦੀ ਚੀਜ਼ ਦਾ ਖਤਮ ਕਰੇਗਾ। ਤਾਂ ਕੀ ਖਤਮ ਕਰੇਗਾ? ਰੋਗ, ਬਿਮਾਰੀ, ਚਿੰਤਾ, ਕਰਜ਼ਾ। ਤਾਂ ਰਾਹੂ ਇਹਨਾਂ ਚੀਜ਼ਾਂ ਤੋਂ ਤੁਹਾਨੂੰ ਰਿਲੈਕਸ ਦਵਾਏਗਾ, ਵਿਦੇਸ਼ ਯਾਤਰਾ ਕਰਵਾਏਗਾ। ਨਾਨਕੇ ਦਾਦਕੇ ਪਰਿਵਾਰ ਵਿੱਚ ਭਾਵੇਂ ਛੋਟੀ ਮੋਟੀ ਨਾਨਕੇ ਪਰਿਵਾਰ ਵਿੱਚ ਪਰੇਸ਼ਾਨੀ ਰਹਿ ਸਕਦੀ ਆ, ਪਰ ਕਿਉਂਕਿ ਸ਼ਨੀ ਦੀ ਸਥਿਤੀ ਅਗਰ ਸ਼ੁਭ ਹੋਏਗੀ, ਤਾਂ ਸ਼ਨੀ ਦੀ ਦ੍ਰਿਸ਼ਟੀ ਅਗਰ ਅੱਛੇ ਗ੍ਰਹਿ ਤੇ ਪੈ ਰਹੀ ਹੋਏਗੀ, ਤਾਂ ਇਹ ਸਾਲ ਤੁਹਾਡੇ ਲਈ ਕਾਫੀ ਸ਼ੁਭ। ਰਾਹੂ ਕੇਤੂ ਕਰਕੇ ਜੋ ਡਰ ਭੈ ਬਣਿਆ ਸੀ ਉਹ ਵੀ ਸ਼ੁਭ, ਸ਼ਨੀ ਕਰਕੇ ਉਸ ਤੋਂ ਵੀ ਜ਼ਿਆਦਾ ਸ਼ੁਭ।
ਸ਼ਨੀ ਸੱਤਵੇਂ ਉੱਚ ਦਾ, ਉੱਚ ਦਾ ਮਤਲਬ ਬ੍ਰਹਿਸਪਤ ਦੇ ਘਰ 'ਚ ਸ਼ਨੀ ਬਹੁਤ ਅੱਛਾ, ਠੀਕ, ਕਿਉਂਕਿ ਸੱਤਵੇਂ ਖਾਨੇ 'ਚ ਬਿਲਕੁਲ ਬੈਠੇਗਾ ਤੇ ਸੱਤਵੇਂ ਤੋਂ 10ਵੀਂ ਦ੍ਰਿਸ਼ਟੀ ਸੁੱਖ ਸਥਾਨ ਨੂੰ ਵੀ ਪਾਏਗਾ, ਤਾਂ ਸਭ ਤੋਂ ਜ਼ਿਆਦਾ ਸ਼ੁਭ ਫਲ ਇੱਥੇ ਹੀ ਦੇਗਾ, ਹੈ ਨਾ। ਤੇ ਉਸ ਤੋਂ ਬਾਅਦ ਕੀ ਗੱਲ ਹੋਈ? ਉਸ ਤੋਂ ਬਾਅਦ ਰਾਹੂ ਕੇਤੂ ਦੀ ਗੱਲ ਹੋਈ ਤੇ ਉਸ ਜਗ੍ਹਾ ਤੇ ਬੈਠ ਕੇ ਰਾਹੂ ਕੇਤੂ ਕੰਨਿਆ ਲਗਨ ਤੇ ਕੰਨਿਆ ਰਾਸ਼ੀ ਵਾਲਿਆਂ ਨੂੰ ਸ਼ੁਭ ਦੇਣ ਵਾਲਾ ਹੈ, ਰੁਕੇ ਹੋਏ ਕੰਮ ਕਰਾਉਣ ਵਾਲਾ ਹੈ, ਤੁਹਾਡੀ ਸਕਸੈਸ ਦੇਣ ਵਾਲਾ ਹੈ, ਅਪ ਕਰਨ ਵਾਲਾ, ਲਾਈਫ ਵਿੱਚ ਤੁਹਾਡੇ ਝੰਡੇ ਚਲਾਉਣ ਵਾਲਾ, ਕਿਉਂਕਿ ਕੇਤੂ 12 ਸਭ ਤੋਂ ਸ਼ੁਭ ਮੰਨਿਆ ਜਾਂਦਾ ਹੈ, ਜੋ ਇਸ ਸਾਲ ਤੁਹਾਡੇ ਹੋਣ ਵਾਲਾ ਹੈ 13 ਸਾਲ ਤੋਂ ਬਾਅਦ, ਠੀਕ ਹੈ। ਅਗਲੀ ਗੱਲ ਕਰਦੇ ਹਾਂ, 18 ਮਹੀਨੇ ਰਹਿੰਦਾ, ਤਕਰੀਬਨ 14-15 ਸਾਲ ਵੀ ਕਹਿ ਸਕਦੇ ਹਾਂ ਆਪਾਂ, ਬਾਅਦ 'ਚ 14-15 ਸਾਲ ਤਾਂ ਕਹਿ ਹੀ ਸਕਦੇ ਹਾਂ, ਹੈ ਨਾ। ਹਾਂ, ਇੰਨੇ ਕੁ ਸਾਲ ਲਾ ਲਓ ਤੁਸੀਂ, 17-18 ਸਾਲ, ਜਿੰਨੇ ਵੀ ਸਾਲ, 12 12 ਰਾਸ਼ੀਆਂ ਨੇ, 12 ਤੇ 18 ਮਹੀਨੇ ਰਹਿੰਦਾ ਹੈ ਤੇ 4 ਮਹੀਨੇ ਉਹਦੇ ਚੋਂ ਲੈਸ ਹੋ ਗਏ, ਹੈ ਨਾ। 12, 13, 14, 15, 16, 17, 18 ਮਹੀਨੇ, ਹਾਂ 18 ਮਹੀਨੇ ਰਹਿੰਦਾ ਜੀ ਰਾਹੂ ਇੱਕ ਰਾਸ਼ੀ 'ਚ। ਤਾਂ ਇਹ ਕਾਫੀ ਸਾਲਾਂ ਬਾਅਦ ਤੁਹਾਡੇ ਲਈ ਸ਼ੁਭ ਫਲ ਲੈ ਕੇ ਆਉਣ ਵਾਲਾ। ਮੁੱਕ ਦੀ ਗੱਲ ਤਾਂ ਇਹ ਹੀ ਆ। ਦੂਸਰੀ ਗੱਲ ਹੁਣ ਜਾਣਦੇ ਹਾਂ ਆਪਾਂ ਕਿਹੜੀ ਰਾਸ਼ੀ ਵਾਲਿਆਂ ਦੇ ਕਿਹੜੇ ਗ੍ਰਹਿ ਮਿੱਤਰ ਤੇ ਕਿਹੜੇ ਗ੍ਰਹਿ ਤੁਹਾਨੂੰ ਥੋੜ੍ਹੇ ਨੰਬਰਸ ਦਾ ਅਗਰ ਕਿਹੜੇ ਗ੍ਰਹਿਾਂ ਜਦੋਂ ਜਦੋਂ ਰਾਸ਼ੀ ਪਰਿਵਰਤਨ ਕਰਨ ਤਾਂ ਥੋੜ੍ਹਾ ਸੰਭਲ ਕੇ ਚੱਲਣਾ ਹੈ। ਕੰਨਿਆ ਲਗਨ ਤੇ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਮੰਗਲ ਜੋ ਹੈ ਇਹ ਸ਼ੁਭ ਨਹੀਂ ਮੰਨਿਆ ਜਾਂਦਾ, ਕਿਉਂਕਿ 8ਵੇਂ ਖਾਨੇ ਦਾ ਮਾਲਕ ਹੈ ਤੇ 8ਵੇਂ ਤੋਂ 8ਵੇਂ ਖਾਨੇ ਦਾ ਮਾਲਕ ਹੈ। ਤੇ ਜਦੋਂ ਵੀ ਮੰਗਲ ਤੁਹਾਡੀ ਰਾਸ਼ੀ ਤੋਂ ਕ੍ਰਾਸਿੰਗ ਕਰੇ ਜਾਂ ਵ੍ਰਿਸ਼ਚਿਕ ਰਾਸ਼ੀ ਵਿੱਚ ਆਵੇ ਤਾਂ ਉਸ ਸਮੇਂ ਮੰਗਲਮਈ ਕੰਮ ਨਹੀਂ ਕਰਨੇ, ਧਿਆਨ ਰੱਖਣਾ। ਰੈੱਡ ਤੇ ਮੈਰੂਨ ਕਲਰ ਵੀ ਕੰਨਿਆ ਲਗਨ ਵਾਲਿਆਂ ਨੂੰ ਘੱਟ ਪਾਉਣਾ ਚਾਹੀਦਾ, ਕਿਉਂਕਿ ਜਿੰਨਾ ਤੁਸੀਂ ਮੰਗਲ ਨੂੰ ਆਪਣੇ ਤੇ ਪਾਓਗੇ ਤਾਂ ਓਨਾ ਬੁੱਧ, ਸ਼ੁੱਕਰ ਤੇ ਸ਼ਨੀ ਦਾ ਪ੍ਰਭਾਵ ਘਟੇਗਾ, ਮਿੱਤਰ ਗ੍ਰਹਿਾਂ ਦਾ ਸਾਥ ਨਹੀਂ ਮਿਲੇਗਾ ਤੇ ਨੁਕਸਾਨ ਹੋਏਗਾ, ਠੀਕ। ਮਿੱਤਰ ਰਾਸ਼ੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਬ੍ਰਿਖ ਰਾਸ਼ੀ ਮਿੱਤਰ ਰਾਸ਼ੀ ਹੈ, ਮਿਥੁਨ ਰਾਸ਼ੀ ਮਿੱਤਰ ਰਾਸ਼ੀ ਹੈ, ਕੁੰਭ ਮਕਰ ਰਾਸ਼ੀ ਵੀ ਮਿੱਤਰ ਰਾਸ਼ੀ ਹੈ। ਦੇਖਿਆ ਜਾਵੇ ਤਾਂ ਧਨੂ ਵੀ ਕਿਤੇ ਨਾ ਕਿਤੇ ਮਿੱਤਰ ਰਾਸ਼ੀ ਹੋਈ ਹੈ, ਠੀਕ। ਤੇ ਮੇਸ਼ ਤੇ ਵ੍ਰਿਸ਼ਚਿਕ ਲਗਨ ਤੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨਾਲ ਇਹਨਾਂ ਦੀ ਥੋੜ੍ਹੀ ਘੱਟ ਬਣਦੀ ਆ, ਠੀਕ ਹੈ, ਵਿਚਾਰ ਨਹੀਂ ਮਿਲਦੇ, ਕਹਿਣ ਦਾ ਮਤਲਬ ਹੈ ਨਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵਿਦਿਆਰਥੀਆਂ ਲਈ ਇਸ ਸਾਲ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ। ਵਿਦਿਆਰਥੀਆਂ ਲਈ ਪਹਿਲਾਂ ਇਸ ਸਾਲ ਜੋ ਬ੍ਰਹਿਸਪਤ ਸੀ 9ਵੇਂ ਸਥਾਨ ਵਿੱਚ ਸੀ, ਤਾਂ 9ਵੇਂ ਬੈਠੇ ਬ੍ਰਹਿਸਪਤ ਨੇ ਪੰਜਵੀਂ ਦ੍ਰਿਸ਼ਟੀ ਲਗਨ ਤੇ ਪਾਈ ਤੇ 9ਵੀਂ ਦ੍ਰਿਸ਼ਟੀ ਸੁੱਖ ਸਥਾਨ ਤੇ ਪੜ੍ਹਾਈ ਤੇ ਖਾਨੇ ਤੇ ਪਾਈ, ਸੋਚ ਤੇ ਪਾਈ, ਤਾਂ ਪੜ੍ਹਾਈ ਲਈ ਤਕਰੀਬਨ ਤਕਰੀਬਨ ਇਹ ਸਾਲ ਠੀਕ ਹੀ ਗਿਆ ਹੈ। ਤਾਂ ਇਸ ਸਾਲ ਕਿਉਂਕਿ ਬ੍ਰਹਿਸਪਤ 10ਵੇਂ ਸਥਾਨ ਵਿੱਚ ਬੈਠ ਗਿਆ ਤਾਂ ਕਰਮ ਲਈ ਚੰਗਾ ਹੋ ਗਿਆ। ਕਰਮ ਮਤਲਬ ਪੜ੍ਹਾਈ ਤੋਂ ਕੰਮਕਾਰ, ਪੜ੍ਹਾਈ ਦੇ ਨਾਲ ਕੰਮਕਾਰ, ਪੜ੍ਹਾਈ ਤੋਂ ਫਾਇਦੇ ਲਈ ਕੰਮਕਾਰ। ਮਤਲਬ ਜੋ ਤੁਸੀਂ ਪੜ੍ਹ ਰਹੇ ਹੋ ਤਾਂ ਉਸ ਦੇ ਨਾਲ, ਜਿੱਦਾਂ ਕਈ ਵਾਰੀ ਹੈ ਨਾ ਅਸੀਂ ਕਲਾਸਾਂ ਲੈ ਰਹੇ ਹਾਂ ਕਿਤੇ, ਨਾਲ ਟਿਊਸ਼ਨ ਪੜ੍ਹਾਉਣ ਲੱਗ ਗਏ, ਹੈ ਨਾ, ਜਾਂ ਅਸੀਂ ਕੁਛ ਪੜ੍ਹ ਰਹੇ ਹਾਂ ਤਾਂ ਉਹਦੇ ਨਾਲ ਸਿੱਖਣ ਵੀ ਲੱਗ ਗਏ ਹੋਰ ਕੁਛ, ਤੇ ਉਸ ਤੋਂ ਪੈਸਾ ਵੀ ਆਉਣ ਲੱਗ ਗਿਆ। ਸੋਸ਼ਲ ਮੀਡੀਆ 'ਤੇ ਨਾਲ ਕੁਛ ਕੰਮ ਕਰਨ ਲੱਗ ਗਏ, ਉਸ ਦੇ ਬਾਰੇ ਜਾਣਕਾਰੀ ਵੀ ਲੈਣ ਲੱਗ ਗਏ। ਤਾਂ ਇੱਦਾਂ ਮਤਲਬ ਜੋ ਤੁਸੀਂ ਕੰਮਕਾਰ ਕਰ ਰਹੇ ਹੋ ਉਸ ਤੋਂ ਫਾਇਦਾ ਜਾਂ ਕੰਮਕਾਰ ਲਈ ਵੀ ਇਹ ਸਾਲ ਤੁਹਾਡੇ ਲਈ ਸ਼ੁਭ ਜਾਣ ਵਾਲਾ, ਜਾਣੀ ਹਰ ਕਰਮ ਤੋਂ ਇਨਕਮ ਲਈ ਅਤੇ ਅੱਛੇ ਫਾਇਦੇ ਲਈ ਇਹ ਸਾਲ ਤੁਹਾਡਾ ਸ਼ੁਭ ਜਾਏਗਾ।
ਪੜ੍ਹਨ ਵਾਲੇ ਬੱਚਿਆਂ ਨੂੰ ਇਸ ਸਾਲ ਪੜ੍ਹਾਈ ਵੱਲ ਬਹੁਤ ਧਿਆਨ ਦੇਣਾ ਪਵੇਗਾ, ਕਿਉਂਕਿ ਸ਼ਨੀ ਜੋ ਹੈ ਬ੍ਰਹਿਸਪਤ ਦੇ ਘਰ 'ਚ ਚਲਾ ਗਿਆ। ਕੋਖੀ ਦਿਮਾਗ ਹੋਏਗਾ, ਦੂਰ ਤੱਕ ਲੰਬੀ ਸੋਚ ਦੀ ਆਦਤ ਤਾਂ ਜ਼ਰੂਰ ਦਵੇਗਾ ਸ਼ਨੀ, ਪਰ ਸ਼ਨੀ ਜੋ ਹੈ ਕਰਮ ਵੱਲ, ਫਿਰ ਉਹੀ ਗੱਲ, ਕਰਮ ਵੱਲ ਜ਼ਿਆਦਾ ਧਿਆਨ ਹੋਏਗਾ ਕਿ ਪੈਸਾ ਕਿਵੇਂ ਕਮਾਇਆ ਜਾਵੇ, ਕੰਮ ਕਿਵੇਂ ਕੀਤੇ ਜਾਣ, ਇਸ ਵੱਲ ਥੋੜ੍ਹਾ ਧਿਆਨ ਭਟਕਣ ਵਾਲਾ ਤੁਹਾਡਾ। ਪਰ ਪੜ੍ਹਨ ਵਾਲੇ ਬੱਚਿਆਂ ਦਾ, ਜੋ ਕੰਨਿਆ ਲਗਨ ਵਾਲਿਆਂ ਉਹਨਾਂ ਦਾ ਮਾਲਕ ਹੀ ਸ਼ਨੀ ਹੈ, ਆਪਣੇ ਤੋਂ ਤੀਜੇ ਚਲਾ ਗਿਆ, ਤਾਂ ਹਿੰਮਤ ਕਰਕੇ ਅਗਰ ਤੁਸੀਂ ਕੋਈ ਕੰਮ ਕਰਦੇ ਹੋ, ਯਾਨੀ ਤੁਹਾਡੀ ਪੜ੍ਹਾਈ ਦੇ ਖਾਨੇ ਤੋਂ ਤੀਜੇ ਚਲਾ ਗਿਆ, ਤਾਂ ਜੋ ਤੁਸੀਂ ਸੋਚੋਗੇ, ਜੋ ਕਰੋਗੇ, ਯਾਨੀ ਕਿ ਮਿਹਨਤ ਜ਼ਿਆਦਾ ਕਰਨ ਤੇ ਸ਼ੁਭ ਫਲ ਕਿਸਮਤ ਦੇ ਤੇ ਸ਼ਨੀ ਦੇ ਤੁਹਾਨੂੰ ਮਿਲ ਜਾਣਗੇ, ਕਿਉਂਕਿ ਗਿਆਨ ਦਾ ਦੇਵਤਾ ਬ੍ਰਹਿਸਪਤ ਜਿਸ ਦੇ ਘਰ 'ਚ ਬੈਠੇਗਾ ਸ਼ਨੀ, ਤੁਹਾਡੇ ਪੜ੍ਹਾਈ ਦਾ ਮਾਲਕ, ਤਾਂ ਆਪਣੀ ਹਿੰਮਤ ਨਾਲ ਤੁਹਾਨੂੰ ਸਕਸੈਸ ਹਰ ਚੀਜ਼ ਵਿੱਚ, ਹਰ ਪੜ੍ਹਾਈ ਵਿੱਚ ਕੰਪਲੀਟ ਕਰਨ ਵਿੱਚ, ਕੋਈ ਪਹਿਲਾਂ ਪੜ੍ਹਾਈ ਰੁਕੀ ਸੀ ਉਹ ਵੀ ਅੱਗੇ ਵਧਾਉਣ ਵਿੱਚ ਪੂਰੀ ਕਾਮਯਾਬੀ ਮਿਲਣ ਵਾਲੀ ਹੈ। ਵਿਦਿਆਰਥੀਆਂ ਲਈ ਦੱਸਤਾ, ਵਿਆਹ ਸ਼ਾਦੀ ਆਪਾਂ ਤੁਹਾਨੂੰ ਦੱਸਤਾ ਕਿ ਇਸ ਸਾਲ ਵਿਆਹ ਸ਼ਾਦੀ ਹੋਣ ਦੇ ਲਗਨ ਤੁਹਾਡਾ ਖੁੱਲ੍ਹੇਗਾ। ਅਗਲੀ ਗੱਲ ਹੈ ਬਿਜ਼ਨਸ ਤੇ ਕੰਮ ਕਾਰ ਲਈ। ਇਹ ਜੋ 2025 ਹੈ ਕੰਨਿਆ ਲਗਨ ਤੇ ਕੰਨਿਆ ਰਾਸ਼ੀ ਵਾਲਿਆਂ ਲਈ ਬਿਜ਼ਨਸ ਕੰਮ ਕਾਰ ਲਈ ਬਹੁਤ ਅੱਛਾ ਜਾਏਗਾ, ਕਿਉਂਕਿ ਸ਼ਨੀ ਜੋ ਚੇਂਜ ਹੋ ਰਿਹਾ, ਛੇਵੇਂ ਖਾਨੇ ਚੋਂ ਨਿਕਲ ਰਿਹਾ। ਤੁਹਾਡੀ ਸੋਚ ਦਾ ਮਾਲਕ ਮੰਨ ਲਓ ਖੂਹ 'ਚ ਬੈਠਾ ਸੀ ਤੇ ਹੁਣ ਖੂਹ 'ਚੋਂ ਨਿਕਲ ਕੇ ਆ ਰਿਹਾ ਸੱਤਵੇਂ ਬਿਜ਼ਨਸ ਦੇ ਖਾਨੇ ਵਿੱਚ। ਸੋਚ ਦਾ ਮਾਲਕ ਮਤਲਬ ਪੰਜਵੇਂ ਖਾਨੇ ਦਾ ਮਾਲਕ। ਅਸੀਂ ਕੀ ਕਰਨਾ ਹੈ, ਅਸੀਂ ਕੀ ਕਰਨਾ ਚਾਹੁੰਦੇ ਹਾਂ, ਅਸੀਂ ਕਿਉਂ ਕਰਨਾ ਚਾਹੁੰਦੇ ਹਾਂ, ਇਹ ਕਿੱਥੇ ਤੱਕ ਜਾਣਾ ਹੈ, ਇਹ ਹੁਣ ਤੁਸੀਂ ਸੋਚਣਾ ਤੇ ਪਲੈਨਿੰਗ ਬਣਾਉਣੀਆਂ ਸ਼ੁਰੂ ਕਰ ਦੇਣੀਆਂ ਨੇ। ਬਿਲਡਿੰਗ ਮਟੀਰੀਅਲ ਦਾ ਕੰਮ ਕਰਨ ਵਾਲਿਆਂ ਲਈ, ਕੰਸਟਰਕਸ਼ਨ ਦਾ ਕੰਮ ਕਰਨ ਵਾਲਿਆਂ ਲਈ, ਟਰੱਕਿੰਗ ਦਾ, ਟਰਾਂਸਪੋਰਟ ਦਾ ਕੰਮ ਕਰਨ ਵਾਲਿਆਂ ਲਈ, ਪੈਟਰੋਲੀਅਮ ਦਾ ਕੰਮ ਕਰਨ ਵਾਲਿਆਂ ਲਈ ਇਹ ਸਾਲ ਬਹੁਤ ਸ਼ੁਭ ਜਾਣ ਵਾਲਾ ਹੈ, ਕਿਉਂਕਿ ਇਸ ਦਾ ਮਾਲਕ ਵੀ ਮੰਗਲ ਹੈ। ਜਲਦੀ ਜਲਦੀ ਕੰਮ ਹੋ ਜਾਣ, ਬਸ ਟਾਈਮ ਨਾ ਲੱਗੇ ਤੇ ਜਲਦੀ ਅਸੀਂ ਕਰ ਲੈਣਾ। ਤੇ ਉੱਚ ਦਾ ਸ਼ੁੱਕਰ ਤੁਹਾਨੂੰ ਅੱਛੀ ਬਿਲਡਿੰਗ ਵੀ ਦੇਣ ਵਾਲਾ ਹੈ, ਅੱਛਾ ਘਰ ਮਕਾਨ ਦੇਣ ਵਾਲਾ ਹੈ, ਕਿਉਂਕਿ ਲਗਨ ਨੂੰ ਦੇਖੇਗਾ ਜੀ ਤੁਹਾਡੀ ਸੋਚ ਦਾ ਮਾਲਕ। ਅਗਰ ਲਗਨ ਵਿੱਚ ਜਿਹੜਾ ਵੀ ਗ੍ਰਹਿ ਬੈਠਾ ਹੈ ਉਸ ਦੀ ਸਪੋਰਟ ਨਾਲ ਤੁਸੀਂ ਅੱਗੇ ਵਧੋਗੇ, ਮਾਤਾ ਪਿਤਾ ਦਾ ਪੂਰਾ ਸਾਥ ਮਿਲੇਗਾ, ਕਿਉਂਕਿ ਉਸ ਜਗ੍ਹਾ ਤੇ ਬ੍ਰਹਿਸਪਤ ਆ ਜਾਏਗਾ ਦਸਵੇਂ। ਤਾਂ ਲੌਜਿਕ ਨਾਲ ਦੇਖੀਏ ਤਾਂ ਬਿਜ਼ਨਸ ਕੰਮਕਾਰ ਕਰਨ ਵਾਲਿਆਂ ਲਈ ਵੀ ਇਹ ਸਾਲ ਬਿਲਕੁਲ ਅੱਛਾ ਜਾਏਗਾ। ਦੁਕਾਨਦਾਰੀ ਦੇ ਤੌਰ ਤੇ ਦੇਖਿਆ ਜਾਵੇ ਤਾਂ ਜਾਂ ਨੌਕਰੀ ਕਰਨ ਵਾਲਿਆਂ ਲਈ ਦੇਖਿਆ ਜਾਵੇ ਤਾਂ ਦਸਵਾਂ ਖਾਨਾ ਕਰਮ ਦਾ ਹੈ, ਜਿੱਥੇ ਬ੍ਰਹਿਸਪਤ ਬੈਠੇਗਾ। ਨੌਕਰੀ ਨਹੀਂ ਪਸੰਦ ਆਏਗੀ ਤਾਂ ਤੁਹਾਡੀ ਛੁੱਟ ਜਾਏਗੀ। ਮਤਲਬ ਆਰਡਰ ਸੁਣਨ ਦੀ ਹੁਣ ਤੁਹਾਨੂੰ ਆਦਤ, ਥੋੜ੍ਹਾ ਜਿਹਾ ਗੁੱਸਾ ਜ਼ਿਆਦਾ ਆ ਸਕਦਾ ਹੈ, ਕਿਉਂ ਮੈਂ ਤੇ ਸਹੀ ਸੀ, ਐਵੇਂ ਹੀ ਮੈਨੂੰ ਕਿਉਂ ਕਿਹਾ, ਇਹ ਤੁਹਾਡੇ ਦਿਮਾਗ 'ਚ ਇਹ ਚੀਜ਼ਾਂ ਆਉਣਗੀਆਂ, ਕਿਉਂਕਿ ਸ਼ਨੀ ਜੋ ਹੈ ਨਾ ਇਹ ਜੱਜ ਮੰਨਿਆ ਜਾਂਦਾ ਤੇ ਇਸ ਨੂੰ ਲੌਜਿਕ ਚਾਹੀਦਾ ਹੈ। ਜੇ ਲੌਜਿਕ ਨਹੀਂ ਹੋਊਗਾ ਤਾਂ ਇਹ ਸ਼ਨੀ ਕਿਸੇ ਦੀ ਨਹੀਂ ਸੁਣੇਗਾ ਸੱਤਵੇਂ ਸਥਾਨ ਵਿੱਚ ਬੈਠ ਕੇ। ਬੁੱਧ ਦੀ ਸਥਿਤੀ ਬੜੀ ਮਾਇਨੇ ਰੱਖਦੀ ਹੈ। ਬੁੱਧ ਦੀ ਸਥਿਤੀ ਜੋ ਤੁਹਾਡੇ ਲਗਨ ਦੀ ਸਥਿਤੀ ਹੈ ਉਹ ਬਹੁਤ ਮਾਇਨੇ ਰੱਖਦੀ ਆ। ਉਹ ਮਾਇਨੇ ਰੱਖਦੀ ਹੈ ਕਿ ਕਦੋਂ ਕਦੋਂ ਉਸ ਦੀ ਸ਼ਨੀ ਤੇ ਦ੍ਰਿਸ਼ਟੀ ਪਾਏਗੀ, ਸ਼ਨੀ ਤੋਂ ਕ੍ਰੋਸਿੰਗ ਹੋਏਗੀ। ਜਿੱਦਾਂ ਕਿ ਇਸ ਸਾਲ ਦੇ ਵਿੱਚ ਸ਼ੁਰੂਆਤ ਤੋਂ ਹੀ ਜੋ ਹੈ ਬੁੱਧ ਮਕਰ ਰਾਸ਼ੀ ਵਿੱਚ ਹੋਏਗਾ ਤਾਂ ਧਨੂ ਰਾਸ਼ੀ ਵਿੱਚ, ਸੌਰੀ, ਧਨੂ ਰਾਸ਼ੀ ਵਿੱਚ ਸੂਰਜ ਦੇ ਨਾਲ ਸੂਰਜ ਬੁੱਧ ਦੀ ਯੁਤੀ ਹੋਏਗੀ ਤਾਂ ਤੁਹਾਡੇ ਤੋਂ ਚੌਥੇ ਹੋਏਗਾ, ਤਾਂ ਇੱਥੇ ਤਾਂ ਸ਼ੁਭ ਕੰਮ ਕਰੇਗਾ ਹੀ, ਪਰ ਅੱਗੇ ਦੇਖਿਆ ਜਾ ਸਕਦਾ ਹੈ ਕਿ ਅੱਗੇ ਜਾ ਕੇ ਕੀ ਕੰਮ ਕਰਨ ਵਾਲਾ ਹੈ। ਤਾਂ ਲੌਜਿਕ ਨਾਲ ਦੇਖਿਆ ਜਾਵੇ ਤਾਂ ਇਹ ਸਾਲ ਕੰਮਕਾਰ, ਬਿਜ਼ਨਸ, ਵਿਆਹ ਸ਼ਾਦੀ ਲਈ, ਪੜ੍ਹਨ ਵਾਲੇ ਬੱਚਿਆਂ ਲਈ ਤਕਰੀਬਨ ਸ਼ੁਭ ਹੀ ਜਾਣ ਵਾਲਾ ਹੈ। ਹੁਣ ਦੱਸਦੇ ਹਾਂ ਤੁਹਾਨੂੰ ਇਸ ਸਾਲ ਦਾ ਤੁਹਾਡਾ ਸ਼ੁਭ ਰਤਨ ਕਿਹੜਾ ਰਹੇਗਾ। ਸੁਣੋ, ਕੰਨਿਆ ਲਗਨ ਤੇ ਕੰਨਿਆ ਰਾਸ਼ੀ ਵਾਲਿਆਂ ਲਈ ਇਸ ਸਾਲ ਦਾ ਸ਼ੁਭ ਰਤਨ ਰਹੇਗਾ ਪੰਨਾ ਜਾਂ ਰਹੇਗਾ ਉਪਲ। ਉਪਲ ਸਟੋਨ ਹੁੰਦਾ ਇੱਕ, ਉਹ ਪਾ ਸਕਦੇ ਹੋ ਤੁਸੀਂ। ਹਾਂ, ਅਗਰ ਤੁਸੀਂ ਬਿਜ਼ਨਸ ਕੰਮਕਾਰ ਕਰਦੇ ਹੋ, ਤੁਹਾਡਾ ਕੋਈ ਸ਼ਨੀ ਨਾਲ ਰਿਲੇਟਡ ਕੰਮ ਹੈ, ਪ੍ਰਾਪਰਟੀ ਨਾਲ ਸੰਬੰਧਿਤ ਕੰਮ ਹੈ, ਕੋਈ ਵੀ ਕਿਸੇ ਤਰ੍ਹਾਂ ਨਾਲ ਕੰਸਟਰਕਸ਼ਨ ਦਾ ਕੰਮ ਹੈ, ਤੁਹਾਡਾ ਟਰਾਂਸਪੋਰਟ ਦਾ ਕੰਮ ਹੈ, ਤਾਂ ਤੁਸੀਂ ਇੱਕ ਨੀਲਮ ਨਗ ਪਾ ਸਕਦੇ ਹੋ, ਪਰ ਉਹ ਟੈਸਟ ਕਰਕੇ ਪਾਉਣਾ ਹੈ। ਕਦੋਂ? ਜਦੋਂ ਸ਼ਨੀ ਚੇਂਜ ਹੋ ਜਾਏਗਾ 28 ਮਾਰਚ ਤੋਂ ਬਾਅਦ। ਉਸ ਤੋਂ ਬਾਅਦ ਤੁਸੀਂ ਟੈਸਟ ਕਰਕੇ ਸ਼ਨੀ ਦਾ ਨਗ, ਨੀਲਮ ਨਗ ਸਭ ਤੋਂ ਵੱਡੀ ਵਾਲੀ ਫਿੰਗਰ ਦੇ ਵਿੱਚ ਪਾ ਕੇ, ਚਾਂਦੀ 'ਚ ਪਾ ਕੇ ਤੁਸੀਂ ਟੈਸਟ ਕਰ ਸਕਦੇ ਹੋ। ਬ੍ਰਹਿਸਪਤ ਦੇ ਘਰ 'ਚ ਕਿਉਂਕਿ ਸ਼ਨੀ ਆਏਗਾ ਤਾਂ ਤੁਸੀਂ ਸੋਨੇ ਵਿੱਚ ਵੀ ਪਾ ਸਕਦੇ ਹੋ, ਪਰ ਟੈਸਟ ਚਾਂਦੀ 'ਚ ਹੀ ਕਰਨਾ ਤਾਂ ਕਿ ਸਾਨੂੰ ਸ਼ਾਂਤੀ ਨਾਲ ਇਸ ਦਾ ਰਿਜ਼ਲਟ ਮਿਲ ਜਾਵੇ। ਠੀਕ, ਸ਼ਨੀ ਦੇ ਤੇ ਬ੍ਰਹਿਸਪਤ ਦੇ ਤੇ ਮੰਗਲ ਦੇ ਜੋ ਉਪਾਅ ਨੇ ਉਹ ਇਹ ਰਹਿਣਗੇ। ਸ਼ਨੀ ਬ੍ਰਹਿਸਪਤ ਦੇ ਘਰ 'ਚ ਹੈ ਤੇ ਕਦੇ-ਕਦੇ ਆਪਣੇ ਈਸ਼ਟ ਨੂੰ ਪੀਲੇ ਫੁੱਲ ਚੜ੍ਹਾਉਂਦੇ ਰਹੋ। ਕਦੇ-ਕਦੇ ਤੁਸੀਂ ਚੱਲਦੇ ਪਾਣੀ ਵਿੱਚ ਕਾਲੀ ਦਾਲ ਜਲ ਪ੍ਰਵਾਹ ਕਰਦੇ ਰਹੋ ਤਾਂ ਸ਼ਨੀ ਸ਼ਾਂਤ ਰਹੇਗਾ, ਅਗਰ ਇਹ ਨੁਕਸਾਨ ਕਰੇ ਤਾਂ। ਦੂਜੀ ਗੱਲ, ਰਾਹੂ ਕੇਤੂ ਦਾ ਕੋਈ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ, ਬੜਾ ਸ਼ੁਭ ਆ ਰਿਹਾ, ਉੱਚ ਦਾ ਆ ਰਿਹਾ ਹੈ ਕੰਨਿਆ ਲਗਨ ਲਈ। ਰਹੀ ਗੱਲ ਬ੍ਰਹਿਸਪਤ ਦੀ, ਬ੍ਰਹਿਸਪਤ ਜੋ ਤੁਹਾਡੀ ਰਾਸ਼ੀ ਤੋਂ 10ਵੇਂ ਖਾਨੇ ਵਿੱਚ ਆ ਰਿਹਾ, ਤਾਂ ਅਗਰ ਕੰਮਕਾਰ ਦੀ ਜਾਂ ਬਿਜ਼ਨਸ ਦੀ ਜਾਂ ਸਰੀਰਕ ਤੌਰ ਤੇ ਜਾਂ ਬਜ਼ੁਰਗਾਂ ਨੂੰ ਕੋਈ ਪਰੇਸ਼ਾਨੀ ਹੋਵੇ, ਕਿਉਂਕਿ ਸਾਹ ਦੀ ਪ੍ਰੋਬਲਮ ਇੱਥੇ ਬੁੱਧ ਦੇ ਘਰ ਜਾ ਕੇ ਨਾੜਾਂ ਦੀ ਪ੍ਰੋਬਲਮ ਵੀ ਕਈ ਵਾਰੀ ਦੇ ਜਾਂਦੇ ਆ ਗ੍ਰਹਿ, ਤਾਂ ਕੀ ਕਰਨਾ ਤੁਸੀਂ? ਚੱਲਦੇ ਪਾਣੀ ਵਿੱਚ ਚਨੇ ਦੀ ਦਾਲ ਜਾਂ ਗੁੜ ਜਾਂ ਤਾਂਬੇ ਦੇ ਪੈਸੇ ਜਲ ਪ੍ਰਵਾਹ ਕਰਦੇ ਰਹਿਣਾ। ਬਾਕੀ ਮੈਂ ਤੁਹਾਨੂੰ ਦੱਸਿਆ ਸੀ ਕਿ ਨਵੇਂ ਸਾਲ ਤੇ ਹੀ ਆਪਾਂ ਥੋੜ੍ਹੇ ਆਪ ਪੂਰੀਆਂ ਵੀਡੀਓ ਕਰਕੇ ਉਸ ਤੋਂ ਬਾਅਦ ਕੇਤੂ ਦੇ ਕੀ ਉਪਾਅ ਨੇ, ਰਾਹੂ ਦੇ ਕੀ ਉਪਾਅ ਨੇ, ਜਨਰਲੀ ਤੌਰ ਤੇ ਜੇ ਕੋਈ ਗ੍ਰਹਿ ਤੁਹਾਨੂੰ ਖਰਾਬ ਕਰ ਰਿਹਾ ਤਾਂ ਉਸ ਤੇ ਤੁਸੀਂ ਕੀ ਉਪਾਅ ਕਰ ਸਕਦੇ ਹੋ, ਇਹਦੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ। ਕਦੇ ਵੀ ਕਿਸੇ ਗ੍ਰਹਿ ਸੰਬੰਧੀ ਕੋਈ ਪਰੇਸ਼ਾਨੀ ਹੋਵੇ, ਕੋਈ ਗ੍ਰਹਿ ਰਾਸ਼ੀ ਪਰਿਵਰਤਨ ਕਰਕੇ ਕਿੱਥੇ ਗਿਆ, ਸਾਨੂੰ ਪਰੇਸ਼ਾਨ ਕਰ ਰਿਹਾ, ਉੱਦਣ ਦੀ ਪਰੇਸ਼ਾਨੀ ਹੈ, ਤਾਂ ਉਹ ਉਪਾਅ ਤੁਸੀਂ ਹਲਕੇ ਹਲਕੇ ਜਿਹੇ ਉਪਾਅ ਨੇ ਉਹ ਤੁਸੀਂ ਕਰ ਸਕਦੇ ਹੋ, ਇਹ ਤੁਹਾਨੂੰ ਆਪਾਂ ਵੀਡੀਓ ਪਾ ਦਾਂਗੇ। ਠੀਕ ਹੈ, ਚਲੋ ਇਹ 2025 ਨੰਬਰਸ ਦੇ ਹਿਸਾਬ ਦੇ ਨਾਲ 9 ਨੰਬਰ, ਤੁਹਾਡੇ ਲਗਨ ਰਾਸ਼ੀ ਦਾ ਮਾਲਕ 6 ਨੰਬਰ, ਤਾਂ ਇਸ ਕਰਕੇ ਆਪਣੇ ਮੈਂ ਤੁਹਾਨੂੰ ਲਗਨ ਰਾਸ਼ੀ ਮਿੱਤਰ ਦੀ ਦੱਸ ਦਿੱਤੀ ਹੈ। ਤਾਂ ਇਹ ਤੁਹਾਡੇ ਹੱਥ 'ਚ ਹੈ ਕਿ ਤੁਸੀਂ ਆਪਣੇ ਸਟਾਰ ਨੂੰ ਕਿੱਦਾਂ ਸਹੀ ਕਰਕੇ, ਕਿੱਦਾਂ ਇਹਨਾਂ ਦੀ ਸੋਚ ਮੁਤਾਬਕ ਚੱਲ ਕੇ ਆਪਣੇ ਆਪ ਵਿੱਚ ਪਰਿਵਰਤਨ ਕਰਕੇ ਬਹੁਤ ਹੀ ਜ਼ਿਆਦਾ ਪੋਜ਼ੀਟਿਵ ਐਨਰਜੀ ਲੈ ਸਕਦੇ ਹੋ, ਕਿਉਂਕਿ ਗ੍ਰਹਿ ਤੇ ਕੁਦਰਤ ਤੇ ਪਰਮਾਤਮਾ ਸਾਨੂੰ ਨਾ ਦੁੱਖ ਦਿੰਦਾ ਹੈ, ਨਾ ਸਾਨੂੰ ਪਰੇਸ਼ਾਨੀ ਦਿੰਦਾ ਹੈ, ਪਰ ਪਰੇਸ਼ਾਨੀਆਂ ਦੁਨੀਆਂਦਾਰੀ 'ਚ ਵੱਧਦੀਆਂ ਹੀ ਜਾ ਰਹੀਆਂ ਨੇ। ਕਿਉਂ? ਕਿਉਂਕਿ ਅਸੀਂ ਦੁਨੀਆਂਦਾਰੀ ਦੇ ਤਰੀਕੇ ਨਾਲ ਚੱਲਦੇ ਹਾਂ, ਨਾ ਕਿ ਕੁਦਰਤ ਦੇ ਤਰੀਕੇ ਨਾਲ।
ਜਦੋਂ ਤੁਹਾਨੂੰ ਇਹ ਸਮਝ ਲੱਗ ਗਈ, ਆਪਣੇ ਸਟਾਰ ਬਾਰੇ ਸਮਝ ਗਏ ਤੁਸੀਂ, ਤਾਂ ਸਮਝੋ ਇਹ ਸਟਾਰ ਤੁਹਾਨੂੰ ਹਮੇਸ਼ਾ ਤਰੱਕੀ ਵਾਲੇ ਪਾਸੇ ਲੈ ਕੇ ਜਾਣਗੇ। ਸਮਾਂ ਇਜਾਜ਼ਤ ਦਾ। ਇਹ ਸਾਲ 2025 ਕੰਨਿਆ ਲਗਨ ਤੇ ਕੰਨਿਆ ਰਾਸ਼ੀ ਵਾਲਿਆਂ ਲਈ ਬਹੁਤ ਸ਼ੁਭ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।